ਬਾਕੀ ਤੂੰ ਨਹੀਂ ਆਏ ਮੇਰੇ ਪਰ ਥੱਪੜ ਮਾਰੇ ਨੇ, ਗਲਤ ਗੱਲ ਹੈ, ਠੀਕ ਨੀ?
ਕੇਲੀ ਮਾਰਿਆ ਤਾਂ ਤੂੰ ਪਹਿਲਾਂ ਕੁੱਠੇ
ਬਾਕੀ ਤੂੰ ਨਹੀਂ ਆਏ ਮੇਰੇ ਪਰ ਥੱਪੜ ਮਾਰੇ ਨੇ, ਗਲਤ ਗੱਲ ਹੈ, ਠੀਕ ਨੀ?
ਕੇਲੀ ਮਾਰਿਆ ਤਾਂ ਫਿਰ ਤੂੰ ਪਹਿਲਾਂ ਤਾਰ ਕੱਟੀ ਤੋਂ ਪਹਿਲਾਂ ਕੁੱਠੇ
ਗੱਲ ਕਰ ਲਓ, ਕੋਈ ਗੱਲ
ਦੋ ਮਹੀਨੇ ਦੇ ਤਾਰ ਟੁੱਟੀ ਹੈ।
ਬਾਕੀ ਤੂੰ ਨਹੀਂ ਆਏ ਮੇਰੇ ਪਰ ਥੱਪੜ ਮਾਰੇ ਨੇ, ਠੀਕ ਨੀ?
ਕੇਲੀ ਮਾਰਿਆ ਤਾਂ ਫਿਰ ਤੂੰ ਪਹਿਲਾਂ ਕੁੱਠੇ ਤੇ ਪਹਿਲੇ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਗੱਲ ਕਰੋ ਸ਼ੈਲ ਪ੍ਰੇਮ ਨਾਲ, ਠੀਕ ਨੀ?
ਕੁੰਨ ਮਾਰੇ ਕੁੰਨ
ਇਹਨੇ ਮੇਰੇ ਮੁੰਡੇ ਦੇ ਥੱਪੜ ਮਾਰੇ ਕਿਉਂ ਨੇ ਬਈ? ਇਹ ਕੋਈ ਗੱਲ ਹੈ?
ਤੂੰ ਨੱਠਣਾ ਤਾਰ ਕੱਟੀ।
ਇਹਨੇ ਮੇਰੇ ਦੋ ਥੱਪੜ ਮਾਰੇ ਨੇ।
ਕੱਟੀ ਕੇ ਤਾਰ ਕੱਟੀ ਨੱਠਣਾ।
ਮੈਂ ਇੱਕ ਪ੍ਰਾਈਵੇਟ ਬੰਦਾ ਆ, ਠੀਕ ਨੀ? ਮੇਰਾ ਕੋਈ ਇਹਦੇ ਚ ਉਹ ਕੰਸਰਨ ਨਹੀਂ ਹੈ।
ਤੂੰ ਤਾਰ ਕੀ ਕੱਟਣਾ?
ਲਾਈਨਮੈਨ ਨੇ ਆਖਿਆ ਮਿਗੀ ਤੇ ਮੈਂ ਇਹ ਕੰਮ ਕੀਤਾ।
ਲਾਈਨਮੈਨ
ਅਗਰ ਲਾਈਨਮੈਨ ਨਹੀਂ ਆਖਿਆ ਤਾਂ ਮੈਂ ਕੀ ਜ਼ਰੂਰਤ ਹੈ ਇਹ ਕਿਹੜਾ ਕੰਮ ਕਰਨੇ, ਠੀਕ ਨੀ?
ਨੁਕਸਾਨ ਹੋਇਆ ਮੈਂ ਤਾਰ ਲਾਈਨਮੈਨ ਲਾਈਨਮੈਨ ਆਪੇ ਕਰਦਾ।
ਇਹਦੇ ਬਾਅਦ ਇਹ ਮੇਰੇ ਥੱਪੜ ਮਾਰਨੇ ਦੀ ਜ਼ਰੂਰਤ ਕੀ ਹੈ?
ਕੁਸਰੇ ਨੇ ਤੂੰ ਫੜਿਆ ਜਾਂਦੀ
ਥੱਪੜ ਕੇ ਮਾਰ ਤੂੰ ਤਾਰ ਕੇ ਲਈ ਕੱਟਣਾ, ਇਹ ਤਾਰ ਕੇ ਲਈ ਕੱਟੀ।
ਮਾਰੇ ਠੀਕ ਨੀ? ਨਹੀਂ, ਤਾਰ ਮੇਰਾ
ਮੈਂ ਤੂੰ ਮਨਾ ਕੀਤਾ ਤਾਰ ਨਹੀਂ ਕੱਟ, ਤੂੰ ਕੀ ਕੱਟੀ?
ਉੱਥੇ ਤੂੰ ਮਨਾ ਕੀਤਾ ਕਿ ਨਹੀਂ ਆ?
ਪਹਿਲੇ ਕੀ ਕੱਟੀ?
ਵੀਡੀਓ ਬਣੀ, ਵੀਡੀਓ ਬਣੀ, ਤਾਰ ਕੱਟਦੇ।
ਠੀਕ ਨਹੀਂ? ਇੱਥੇ ਹੋਈ ਜਾਂਦੀ ਹੈ ਗੱਲ ਤੋਂ ਮੇਰੇ ਤੇ ਤੂੰ ਨਹੀਂ ਆਏ ਥੱਪੜ ਮਾਰੋ।
ਤੂੰ ਪ੍ਰਾਈਵੇਟ ਬੰਦਾ, ਤੂੰ ਸਰਕਾਰੀ ਹੱਥ ਕੱਲੀ ਪਾਇਆ, ਗਵਰਨਮੈਂਟ ਦਾ ਹੱਥ ਕੱਲੀ ਪਾਇਆ ਤੇ ਤੂੰ ਪ੍ਰਾਈਵੇਟ।
ਸੁਣ, ਇਹ ਤੂੰ ਕੰਪਲੇਨ ਕਰਨ ਆਉਂਦੇ ਆ, ਕੰਪਲੇਨ ਕਰੋ ਉਹਦੇ ਆਪੇ ਲੱਗਦਾ
ਕਰਨਾ ਦੱਸਣਾ।
ਤੂੰ ਤੂੰ ਕਿਉਂ ਲੈ ਆਈ ਹੈ ਰਿਸਕ?
ਨਹੀਂ, ਮੇਰੇ ਕੋਲ ਥੋੜੀ ਆਈ ਸਕਦੀ ਹੈ ਕੰਪਲੇਨ ਕੰਪਲੇਨ ਤੋਂ
ਤੂੰ ਕੀ ਕੱਟੀ ਤਾਰ ਆਈ ਹੈ?
ਤਾਰ ਵੀ ਤੇ ਮੇਰੀ ਗੱਲ ਸੁਣ, ਜੀਆਂ ਉਹ ਆਖ ਲਾਈਨਮੈਨ ਮੀ ਤੇ
ਕਿਹੜਾ ਲਾਈਨਮੈਨ ਕਿਹੜਾ ਬੋਲਦਾ ਅੱਜ ਆਖਿਆ ਲਾਈਨਮੈਨ?
ਠੀਕ ਨਹੀਂ? ਉਹ ਵਾਲਾ ਮੌਕੇ ਪਰ ਆ ਰਿਹਾ, ਉਹਦੇ ਨਾਲ ਗੱਲ ਕਰ ਲਓ ਤੇ ਉਹ ਆ ਕੋਈ ਨੱਠ ਦੇ। ਇਹ ਕੀ ਗੱਲ ਹੋਈ ਥੱਪੜ ਮਾਰਨੇ ਵਾਲੀ ਬਾਈ?
ਉਹ ਕਿਸੇ ਨੇ ਨਹੀਂ ਥੱਪੜ ਮਾਰਿਆ, ਤੂੰ ਨੱਸਿਆ।
ਕੱਟੀ ਬਸ ਇੰਨੀ ਸਾਹ।
ਇਹ ਤੂੰ ਨਹੀਂ ਆਇਆ ਕੀਤਾ ਤੂੰ
ਨਹੀਂ, ਤੂੰ ਤਾਰ ਕੇ ਲਈ ਕੱਟੀ, ਇਹ ਨਹੀਂ ਨਜਾਇਜ਼ ਜਿਹੜੀ ਮੈਂ ਮੁੰਡੀ।
ਨਹੀਂ ਨਹੀਂ ਆਇਆ, ਕੰਪਲੇਨ ਕਰਨਾ।
ਨਜਾਇਜ਼ ਨਹੀਂ। ਕੰਪਲੇਨ ਕਰੇ ਤੂੰ ਉਹ ਲੈਣੀ ਤਾਰ ਦੀ ਲੱਗੀ, ਕੰਪਲੇਨ ਤਾਰ ਉਹ ਲੈਣੀ ਜੀਆਂ ਲੱਗੀ ਰਹੀ।
ਕੰਪਲੇਨ ਕਰੋ ਤੋ।
ਨਹੀਂ, ਇਹ ਤਾਰ ਕੱਟੀ।
ਤੂੰ ਆਖੋ ਬਈ ਬਈ ਸਾਡੇ ਨੁਕਸਾਨ ਹੋਇਆ ਭਾਈ, ਇਹ ਪੂਰਾ ਉਹ ਗੱਲ ਹੁੰਦੀ।
ਰੋਣ ਦੇਣਾ ਤੂੰ ਜਿਹੀਆਂ ਪਈ ਦੀ। ਮਹੀਨੇ ਤਾਰ ਨਹੀਂ ਕੱਟੀ ਤੂੰ ਅੱਜ।
ਤੂੰ ਅਮਨ ਇਹਦਾ ਕੰਮ ਇਹ ਛੱਡੀ ਤੂੰ, ਠੀਕ ਨਹੀਂ? ਜਿਹੜੀ ਤੂੰ ਆਪਣੇ ਮੇਰੇ ਥੱਪੜ ਮਾਰੇ ਨਾ, ਇਹ ਠੀਕ ਨਹੀਂ ਹੈ, ਠੀਕ ਨਹੀਂ?
ਦੋ ਮਹੀਆਂ ਸਾਡੀਆਂ ਮਰੀਆਂ, ਡੇਢ ਲੱਖ ਤੇ ਕਿੰਨੇ ਮਹੀਆਂ ਉਸ ਤੋਂ ਪਹਿਲਾਂ ਦੇਖਾਂ ਕਿੰਨੇ ਮਹੀਆਂ। ਅਗਰ ਕੋਈ ਕੋਹਲਾ ਜ਼ਿਮੀਂਦਾਰ ਕੇ ਕੋਈ ਮਰੀ ਜਾਵੇ, ਕੌਣ ਜ਼ਿੰਮੇਵਾਰ ਹੈ?
ਮਈਆਂ ਮਿਲਣੇ ਵਾਲੀ ਅਸੀਂ ਉੱਥੇ ਬੱਚੇ।
ਜ਼ਿਮੀਂਦਾਰ ਜ਼ਿਮੀਂਦਾਰ ਬੰਦਾ ਕੋਈ ਮਰੀ ਜਾਂਦਾ, ਕੌਣ ਜ਼ਿੰਮੇਵਾਰ ਹੈ? ਕੋਈ ਟਰੈਕਟਰ ਇੱਥੇ ਲੱਗੀ ਜਾਂਦਾ ਆਈਏ, ਕੌਣ ਜ਼ਿੰਮੇਵਾਰ ਹੈ?
ਨਹੀਂ, ਮਰਨੇ ਬਾਅਦ ਤੁਸੀਂ ਤਾਰ ਟੁੱਕੀ, ਪਹਿਲੇ ਤੁਸੀਂ ਤਾਰ ਨਹੀਂ ਟੁੱਕੀ, ਜਦੋਂ ਉੱਥੋਂ ਦਾ ਬੱਤੀ ਲਾਈ ਤਾਂ ਨਹੀਂ ਤੁਹਾਡੇ ਕੋਲ ਟੁੱਕਣ।
ਬੱਤੀ ਕੋਨੇ ਲਾਈ ਉੱਥੋਂ ਪਿੱਛੇ ਚੱਲ ਪੰਜੀ ਦਿਨ ਦੀ ਬੱਤੀ ਬੰਦ।
ਤਾਰ ਟੁੱਕੀ ਨਹੀਂ ਤੁਸੀਂ।
ਉਹ ਤਾਰ ਤੂੰ ਅੱਜ ਨਹੀਂ ਮੋਈ ਦੀ ਲੱਭੀ, ਤੂੰ ਬੰਦਾ ਭੇਜੀ ਗਿਆ ਜਾ।
ਲਾਈਨਮੈਨ ਦੇ ਥਰੂ ਕੰਮ ਕਰ ਰਿਹਾ।
ਹਾਂ, ਮੈਂ ਤੂੰ ਕੀ ਆਖੀ
ਤੂੰ ਟੁੱਕੀ ਚੱਲੀ ਨਹੀਂ ਪਹਿਲੇ ਨਹੀਂ ਤੂੰ ਪਤਾ ਟੁੱਟੀ ਹੈ, ਤੂੰ ਟੁੱਕੀ ਚੱਲੀ ਤੇਰੇ ਕੋਲ ਹੀ ਤੂੰ ਸੁਣਾਇਆ ਨਹੀਂ ਤਾਰ ਟੁੱਟੀ ਹੈ, ਟੁੱਕੀ ਤੁਸੀਂ ਤਾਂ ਵੀ ਤਾਰ
ਇਹ ਤੂੰ ਤਾਰ ਕਟਾਈ ਫਿਰ ਯਾਰ, ਪਹਿਲੇ ਮੋਇਰਾ ਤੂੰ ਪਹਿਲੇ ਕਿੰਨੇ ਨਹੀਂ ਹੁਣ ਤੂੰ ਮੌਕੇ ਤੇ
ਬੱਤੀ ਛੱਡਣੀ ਹੁੰਦੀ, ਪਹਿਲਾਂ ਲਾਈਨਮੈਨ ਨੂੰ ਦੇਖਣਾ ਚਾਹੀਦਾ।
ਉਹ ਗੁੱਜਰਾਂ ਦਾ ਮਾਂ ਦੀ ਸਿਰੀ ਨਾਲ ਜੋ ਨੁਕਸਾਨ ਹੋਏ ਸਭ ਕੁਛ, ਸਾਰਾ ਟੱਬਰ ਮਰੀ ਜਾਣੀ ਬੱਲੇ।
ਸਾਨੂੰ ਕੋਈ ਸੱਤਾ ਕੋਈ ਆਣਾ ਬਈ। ਚੱਲ ਠੀਕ ਹੈ, ਤੂੰ ਹੁਣ ਕੱਲੀ ਆਇਆ ਰੋਣ ਦੇਣੀ ਮੈਂ ਮੋਈ, ਤੂੰ ਕੱਲੀ ਤਾਰ ਕੱਟਣਾ ਹੈ।
ਹੁਣ ਆਇਆ ਤੇਰੋ ਯਾਰ ਬੰਬੀਆਂ ਨੂੰ ਬੰਬੀਆਂ ਨੂੰ ਪਾਣੀ
ਲਾਈਨਮੈਨ ਨਹੀਂ, ਲਾਈਨਮੈਨ ਆਖਿਆ ਜਿੱਥੇ ਜਾਓ, ਇਹ ਸਰਪੰਚ ਆਖਿਆ ਆਖਿਆ ਜਿੱਥੇ ਜਾਣਾ ਜਾਓ। ਇਹ ਕੋਈ ਇਹ ਜਾਨਵਰ ਇਹ ਉਹ ਉਹ ਨਹੀਂ ਹੈ, ਇਹਦੇ ਵਿੱਚ ਰੂਹ ਨਹੀਂ ਹੈ।
ਮੇਰੀ ਗੱਲ ਸੁਣੋ, ਮਹਿਕਮੇ ਵਾਲੇ ਤੋਂ ਫੋਨ ਕਰੋ ਉਹਨੇ।
ਸਰਕਾਰੀ ਮੁਲਾਜ਼ਮ।
ਤੂੰ ਤਾਰ ਤਾਰ ਕੋਨੇ ਗੱਡੀ ਆਈ ਗਏ ਲਾਈਨ, ਪੰਜੀ ਦਿਨ ਪਹਿਲਾਂ ਲਾਈਨ ਬੰਦ।
ਅਰੇ ਗੱਲ ਸੁਣ, ਇਸ ਇਸ ਤਰ੍ਹਾਂ ਕਰ ਗੱਲ।
ਉਸ ਨਾਲ ਛੋੜ, ਪੰਜੀ ਦਿਨ ਲਾਈਨ ਬੰਦ, ਪੰਜੀ ਦਿਨਾਂ ਬਾਅਦ ਲਿੰਕ ਕੋਨੇ ਲਾਏ?
ਭਰਾ, ਮੇਰਾ ਤਾਂ ਕੋਈ ਭਰਾ ਮਿਗੀ।
ਨਹੀਂ, ਲਿੰਕ ਕੋਨੇ ਲਾਏ?
ਉਹਦੇ ਨਾਲ ਗੱਲ ਕਰੋ, ਆਖਾ ਵੀ ਮੀ ਫੋਨ ਆਇਆ।
ਤੇ ਫਿਰ ਇਹ ਕੀ ਲੈਣਾ?
ਇਹ ਦਿਹਾੜੀਦਾਰ ਆ।
ਦੋ ਲੱਖ ਦਾ ਨੁਕਸਾਨ ਕਰੀ ਕਾਹਦਾ? ਇਹ ਕਾਹਦਾ ਦਿਹਾੜੀਦਾਰ ਮਾਰੀ ਉਹਨੇ ਡੇਢ ਲੱਖ ਦਾ ਨੁਕਸਾਨ ਕਰਕੇ ਦਿਹਾੜੀਦਾਰ ਦਿਹਾੜੀਦਾਰ ਮੈਂ ਤੁਕੀ ਮਾਰੀ ਕਰ, ਮੈਂ ਤੁਕੀ ਚੁੱਕੀ ਅੱਗੇ ਪਿੱਛੇ ਕਰਕੇ ਮੈਂ ਦਿਹਾੜੀਦਾਰ ਹੋਈ ਆ।
ਜਨਾਬ, ਮੇਰੀ ਪਿਛਲੇ ਸਾਲ ਮਹੀਂ ਮਰੀ ਗਈ। ਮੈਂ ਸਰਪੰਚਾ ਕੀ ਵੀ ਆਖਿਆ, ਇਹ ਇਆਂ ਇਆਂ ਗੱਲ ਹੈ, ਮੇਰੀ ਮਹੀਂ ਮਰੀ ਗਈ, ਕੋਈ ਮਾਂ ਮਿਗੀ ਮੁਆਵਜ਼ਾ ਹੋਣਾ ਚਾਹੀਦਾ। ਆਖਾ ਮਹੀਂ ਮਰੀ ਗਈ ਯਾਰ, ਮੁਆਵਜ਼ਾ ਕਾਹਦਾ ਹੋਣਾ? ਮਾਂ ਯਾਰ, ਇਹ ਤਾਰ ਟੁੱਟੀ ਦੀ ਨਹੀਂ, ਮੈਂ ਪਹਿਲੇ ਇਤਲਾਹ ਦਿੱਤੀ ਵੀ ਤਾਰ ਗੰਢੋ, ਉਹਨੇ ਨਹੀਂ ਗੰਢੀ। ਉਹਨੇ ਆਖਿਆ ਮਹੀਂ ਚੁੱਕੀ ਲਓ, ਇਹ ਡਿਮਾਂਡ ਬੈਠੇ ਕੋਲ ਕੱਖ ਨਹੀਂ ਲੱਭਣੇ, ਭੁੱਖੀ ਡਿਮਾਂਡ ਬੈਠਾ ਹੈ। ਉਹਨੇ ਇੰਨੀ ਗੱਲ ਆਖੀ। ਇਸ ਵਾਰੀ ਫੇਰ ਮਹੀਂ ਮਰੀ ਗਈ। ਅਸੀਂ ਕੁੱਥੇ ਜਾਣਾ ਯਾਰ? ਅਸੀਂ ਦਿਹਾੜੀਦਾਰ ਬੰਦੇ ਆ। ਇਹ ਅਪੀਲ ਹੈ ਸਾਡੀ ਯਾਰ, ਸਾਨੂੰ ਕੋਈ ਹੋਣਾ ਚਾਹੀਦਾ, ਸਾਡੇ ਬਾਰੇ ਕੋਈ ਸੋਚਣਾ ਚਾਹੀਦਾ, ਗੌਰਮੈਂਟ ਨੇ ਸੋਚਣਾ ਚਾਹੀਦਾ। ਗਰੀਬ ਬੰਦੇ ਯਾਰ, ਅਸੀਂ ਦਿਹਾੜੀਦਾਰ ਬੰਦੇ ਆ, ਨਿੱਕੇ ਨਿੱਕੇ ਬੱਚੇ, ਅਸੀਂ ਵੀ ਦਿਹਾੜੀ ਲਾਈਏ ਪਾਣੇ, ਸਾਡੀ ਕਿਹੜੀ ਨੌਕਰੀ ਹੈ?
ਕਮਾ ਸਕਦੇ ਵਿਚਾਰੇ ਭੁੱਖੇ ਮਰ ਜਾਂਦੇ।
ਹੁਣ ਮਹੀਂ ਮਰੀ ਗਈ, ਸੂਣੇ ਵਾਲੀ ਮਹੀਂ, ਉਮੀਦ ਹੀ ਵੀ ਚੱਲ ਹੁਣ ਸੂਏਗੀ ਤੇ ਦੁੱਧ ਚੱਲ ਬੱਚਿਆਂ ਬੁੱਚਿਆਂ ਵਾਸਤੇ ਹੋਏਗਾ। ਹੁਣ ਮਰ ਗਈ ਤੇ ਹੁਣ ਉਮੀਦ ਵੀ ਟੁੱਟ ਗਈ। ਹੁਣ ਦੇਖਾਂ ਕਿਸੇ ਕੋਲ ਮੰਗ ਮੁੰਗ ਕੇ ਕਰਨੀ ਆ ਕੋਈ ਗੁਜ਼ਾਰਾ।
ਹਾਂ, ਸੁਰਮੂ, ਅਸ ਬਰਮਾਰ ਰਹਿੰਦੇ ਹੁੰਦੇ ਵੀਰ। ਪਿਛਲੇ ਸਾਲ ਦੀ ਗੱਲ ਹੈ, ਪਿਛਲੇ ਸਾਲ ਵੀ ਸਾਡੀ ਮਹੀਂ ਮਰੀ ਹੈ। ਇਸ ਸਾਲ ਦੀ ਗੱਲ ਹੈ, ਇਸ ਸਾਲ ਵੀ ਇੱਥੇ ਦਿੱਖੀ ਲਓ ਤੁਹਾਡੇ ਸਾਹਮਣੇ ਉਹ ਤਾਰ ਟੁ- ਟੁੱਟੀ ਦੀ ਹੈ। ਪੰਜੀ ਦਿਨ ਪਹਿਲਾਂ ਇਹਨੇ ਲਾਈਨ ਬੰਦ ਕੀਤੀ ਹੈ। ਅੱਜ ਫੇਰ ਇੱਧਰ ਤਾਰ ਪਈ ਦੀ, ਇੱਧਰ ਡੰਗਰ ਨਿਕਲਦੇ ਇਹ ਰੋਜ਼। ਇਹਨੇ ਪਿੱਛੋਂ ਦਾ ਤਾਰ ਨਹੀਂ ਗੰਢੀ, ਪਿੱਛੋਂ ਫਿਊਜ਼ ਲਾਈ ਬਿਜਲੀ ਡਿਪਾਰਟਮੈਂਟ ਵਾਲੇ। ਇੱਥੇ ਇਹਨੇ ਡਿਪਾਰਟਮੈਂਟ ਵਾਲੇ ਅੱਜ ਫੋਨ ਕੀਤਾ ਜੋ ਸਾਡੀ ਮਹੀਂ ਮਰੀ, ਅੱਗੋਂ ਸਾਨੂੰ ਆਖਦੇ ਜਾਓ ਜਿੱਥੇ ਜਾਣਾ ਜਾਓ, ਜੋ ਕਰਨਾ ਕਰੋ ਜਾਈ। ਸਾਡਾ ਤਿੰਨ ਲੱਖ ਰੁਪਏ ਨੁਕਸਾਨ ਹੋਈ ਹੈ। ਪਿਛਲੇ ਸਾਲ ਵੀ ਸਾਡੀ ਮਹੀਂ ਮਰੀ, ਇਸ ਸਾਲ ਵੀ ਸਾਡੀ ਮਹੀਂ ਮਰੀ। ਕੋਈ ਪੁੱਛਣੇ ਹੀ ਨਹੀਂ ਆਂਦਾ, ਕੋਈ ਮੰਗਣੇ ਨਹੀਂ ਆਂਦਾ, ਸਿਰਫ ਆਖਦੇ ਇਹ ਗੁੱਜਰ ਹੈ, ਇੰਦੀ ਕੋਈ ਸੁਣਾਈ ਨਹੀਂ ਹੈ, ਜਿੱਥੇ ਜਾਣਾ ਜਾਓ, ਜਿੱਥੇ ਮਰਜ਼ੀ ਜਾਓ। ਇਹ ਗਰੀਬ ਬੰਦੇ ਭੁੱਖੇ, ਦੇਖੋ ਨਿੱਕੇ ਨਿੱਕੇ ਬੱਚੇ ਨੇ, ਕੀ ਖਾਣਾ? ਕੱਲ ਕੀ ਕੋਈ ਜ਼ਿਮੀਂਦਾਰ ਕਿ ਨਹੀਂ ਹੈ, ਤਾਰ ਪਈ ਦੀ ਹੈ, ਇਹ ਤੇ ਮੈਂ ਮੈਂ ਹੀ ਹੈ। ਕੋਈ ਜ਼ਿਮੀਂਦਾਰ, ਕੋਈ ਟਰੈਕਟਰ ਕੋਹਾ ਦਾ ਕੋਹਾ ਇੱਥੇ ਫਕੋਈ ਜਾਂਦਾ, ਜਿਵੇਂ ਤਾਰ ਖੱਲ ਪਈ ਦੀ ਹੈ। ਕੌਣ ਜ਼ਿੰਮੇਵਾਰ ਹੈ? ਕੁੱਥੇ ਹੈ ਮਹਿਕਮੇ ਵਾਲੇ? ਹਾਲੀ ਤੱਕ ਸਵੇਰੇ ਦੀ ਮਹੀਂ ਮਰੀ ਦੀ ਹੈ, ਹਾਲੀ ਤੱਕ ਕੋਈ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਇੱਥੇ।
ਕੀ ਅਪੀਲ ਕਰਗੇ ਗੌਰਮੈਂਟ?
ਅਪੀਲ ਗੌਰਮੈਂਟ ਅੱਗੇ ਇਹੀ ਹੈ, ਇੰਨੇ ਜਿਹੜਾ ਨਿੱਕੇ ਨਿੱਕੇ ਬੱਚੇ ਦਾ, ਇਹ ਦੇਖੋ ਨਿੱਕੇ ਨਿੱਕੇ ਬੱਚੇ ਨਾਲ ਇਹਨੇ ਕੀ ਖਾਣਾ, ਇਹਦਾ ਮੁਆਵਜ਼ਾ ਦਿੱਤਾ ਜਾਏ ਤੇ ਇਹਦੇ ਪਰ ਕਾਰਵਾਈ ਕੀਤੀ ਜਾਏ ਜਿਹੜੇ ਡਿਪਾਰਟਮੈਂਟ ਵਾਲੇ ਆ। ਕੋਈ ਸੁਣਦਾ ਨਹੀਂ। ਨਹੀਂ ਫੋਨ ਕਰੋ, ਕੋਈ ਫੋਨ ਨਹੀਂ ਚੁੱਕਦਾ। ਆਈਓ ਇਹਦੇ ਏਈਓ ਕੀ ਫੋਨ ਕੀਤਾ, ਡਬਲ ਏ ਕੀ ਫੋਨ ਕੀਤਾ, ਇਹਦਾ ਹੈਲਪਲਾਈਨ ਜਿਹੜਾ ਨੰਬਰ ਹੁੰਦਾ ਉਹਨੇ ਹੀ ਫੋਨ ਕੀਤਾ, ਇਹਨੇ ਕੋਹਾਂ ਨੇ ਫੋਨ ਨਹੀਂ ਚੁੱਕਿਆ। ਹਾਲੀ ਵੀ ਤੁਸੀਂ ਫੋਨ ਕਰੀਏ ਦੇਖਦੇ, ਜਿਹੜਾ ਇਹਨਾਂ ਟੋਲ ਫ੍ਰੀ ਨੰਬਰ ਦਿੱਤੇ ਦਾ, ਡੇਢ ਘੰਟਾ ਹੋਈ ਮੈਂ ਫੋਨ ਕਰਦੇ, ਕੋਹਾਂ ਨੇ ਨਹੀਂ ਚੁੱਕਿਆ।